ਲਓ ਜੀ, ਆਹ ਮੂਹਰਲੇ ਥਣਾਂ ਦੀਆਂ ਧਾਰਾਂ ਕਰ ਲਿਓ ਚੈੱਕ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੁਆਈ ਕਰਨ ਦਿਓ ਜੀ। ਸਾਰਾ ਕੁਝ ਵਿੱਚ ਹੀ ਆ ਜਾਣਾ ਬਾਲਟੀ ਦੇ। ਦੋਸਤੋ, ਇਹਦੀ ਨਾ AI ਹੋਈ ਆ 2 ਤਰੀਕ ਦੀ, ਮਤਲਬ ਆਹ ਜਿਹੜੀ 2 ਫਰਵਰੀ ਹੈ। ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਬਾਈ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਘੁਰਕਵਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਦਾ ਕੁਲਵੰਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਹਾਂ ਵੀਡੀਓ ਬਣਾਉਣ। ਇੱਕ ਗਾਂ ਦੋਸਤੋ, ਸਿੰਗ ਹੈਗਾ ਜੇ ਮਾੜਾ ਮਾੜਾ ਝੁੰਗਾ ਜਿਹਾ ਸਿੰਗ, ਤੇ ਇੱਕ ਇਹ ਦੋਸਤੋ ਨੀਲੀ ਰਾਵੀ ਮੱਝ ਜਿਹੜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਗੱਲਬਾਤ ਕਰਦੇ ਆ ਬਾਈ ਨਾਲ, ਐਡਰੈਸ ਸਾਰੀ ਗੱਲਬਾਤ ਆਪਾਂ ਪੁੱਛ ਲੈਂਦੇ ਆ, ਤੇ ਤੁਸੀਂ ਦੋਸਤੋ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਭਾਈ ਠੀਕ ਠਾਕ?
ਬਹੁਤ ਵਧੀਆ ਜੀ।
ਭਾਜੀ, ਆਪਣਾ ਐਡਰੈਸ ਬੋਲ ਦਿਓ ਇੱਕ ਵਾਰੀ।
ਨਾ ਆਇਆ ਆਪਣੇ।
ਹਾਂਜੀ ਭਾਜੀ, ਦੱਸਿਓ ਜੀ ਆਪਣਾ ਐਡਰੈਸ ਇੱਕ ਵਾਰੀ।
ਪਿੰਡ ਘੁਰਕਵਿੰਡ।
ਪਿੰਡ ਘੁਰਕਵਿੰਡ।
ਹਾਂਜੀ ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ। ਤੇ ਨਾਮ ਭਾਜੀ ਦਾ?
ਕੁਲਵੰਤ
ਸਿੰਘ ਜੀ।
ਕੁਲਵੰਤ ਸਿੰਘ ਦਾ, ਹੈ ਨਾ ਜੀ?
ਹਾਂਜੀ।
ਫੋਨ ਨੰਬਰ ਯਾਦ ਜੀ?
ਹਾਂਜੀ।
ਦੱਸੋ ਜੀ ਫੋਨ ਨੰਬਰ।
96464।
ਹਾਂਜੀ।
33020।
ਠੀਕ ਹੈ ਜੀ।
ਹਾਂਜੀ।
ਅੱਛਾ, ਜਿਹੜੀ ਅੱਜ ਆਪਾਂ ਮੱਝ ਸੇਲ ਕਰਨੀ ਆ, ਸੂਆ ਕਿੰਨਵਾਂ ਸੂਈ ਹੈ ਜੀ?
ਦੂਜਾ ਸੂਏ ਜੀ।
ਕਿੰਨਾ ਟਾਈਮ ਹੋ ਗਿਆ ਭਾਈ ਸੂਈ ਨੂੰ?
ਸੂਈ ਨੂੰ ਗਿਣ ਲਓ ਤੁਸੀਂ 2-2.5 ਮਹੀਨੇ ਹੀ ਗਿਣ ਲਓ ਤੁਸੀਂ।
2-2.5 ਮਹੀਨੇ ਹੈ ਨਾ?
ਹਾਂਜੀ।
ਬੱਚਾ ਇਹਦੇ ਮਗਰ ਆ ਕੱਟਾ ਵਾ ਜੀ?
ਕੱਟਾ ਜੀ, ਕੱਟਾ।
ਆਹ ਦੋਸਤੋ, ਬੱਚਾ ਇਹਦੇ ਮਗਰ ਕੱਟਾ ਜੀ। ਤੇ ਹੁਣ ਜਿਹੜਾ ਦੁੱਧ ਚਵਾਉਣ ਡਈ ਆ, ਕਿੰਨਾ ਚਵਾਉਣ ਡਈ ਹੈ ਜੀ ਮੌਕੇ ਤੇ?
ਪੱਕਾ 7 ਲੀਟਰ ਹੋਊਗਾ।
7 ਲੀਟਰ ਜੀ?
ਪੱਕਾ।
ਧਾਰਾਂ ਧੂਰਾਂ ਚਾਰੇ ਥਣਾਂ ਚ ਐਨ ਬਰਾਬਰ ਹੁੰਦੀ?
ਵਧੀਆ ਵਧੀਆ ਜੀ, ਛਿੱਕੇ ਬੰਦ।
ਨੀਲੀ ਰਾਵੀ ਦੋਸਤੋ ਮੱਝ ਆ, ਚੈੱਕ ਕਰ ਲਿਓ।
ਛਿੱਕੇ ਬੰਦ ਜੀ।
ਹਾਂਜੀ, ਤੇ ਤੋਰ ਕੇ ਦਿਖਾਈਏ ਕਰੀ।
ਕੋਈ ਭੂਰ ਛੱਟਾ ਨਹੀਂਗਾ।
ਠੀਕ ਹੈ ਜੀ। ਆ ਲਓ ਜੀ, ਕਰਿਓ ਚੈੱਕ, ਇਹਦੀ ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ।
ਸਹੀ ਹੈ, ਸਹੀ।
ਲਓ ਜੀ, ਵੇਖੋ ਜੀ, ਸੂਆ ਦੂਜਾ ਸੂਈ ਹੈ, ਕੋਈ 2-2.5 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ। ਲੈ ਆ ਵੀਰ, ਮੋੜ ਲਾ। ਲਓ ਜੀ, 7 ਲੀਟਰ ਦੁੱਧ ਮੌਕੇ ਦਾ ਚਵਾਉਣ ਡਈ ਹੈ, ਤਸੱਲੀ ਤੁਸੀਂ ਕਰਨੀ ਹੈ, ਇੱਕ ਟਾਈਮ ਚੋ ਲਓ, ਦੋ ਟਾਈਮ ਚਲੋ ਬੇਸ਼ੱਕ ਆਪਣੀ। ਅਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ ਤਿਆਰ ਕੀਤੀ ਹੈ।
ਲਓ ਜੀ, ਵੇਖ ਲਓ ਜੀ ਥਣਾਂ ਦੀ ਕੁਆਲਿਟੀ, ਨਿਖੜਵੇਂ ਚਾਰੇ ਥਣ, ਗੈਪ 'ਚ ਕੋਈ ਫੋਟ ਛਾਂਗਣੀ ਨਾਲ। ਅੱਛਾ ਦੋਸਤੋ, ਵੀਡੀਓ ਜਿਹੜੀ ਆਪਾਂ ਬਣਾਉਣ ਡਏ ਆ 6 ਫਰਵਰੀ ਸ਼ਾਮ ਦਾ ਟਾਈਮ ਹੋਊਗਾ ਕੋਈ 5 ਵਜੇ ਲਾਗੇ ਬੰਨੇ ਦਾ। ਤੇ ਚਵਾਈ ਜਿਹੜੀ ਆਪਾਂ ਇਸ ਮੱਝ ਦੀ ਜਿਹੜੀ ਆਪਾਂ ਵੀਡੀਓ ਦੇ ਵਿੱਚ ਕਰਵਾ ਦੇਣੀ ਹੈ, ਤਸੱਲੀ ਕਰ ਲਿਓ, ਚੋਈ ਚਾਈ ਮੱਝ ਕਰਾਏ ਚੰਗੀ ਤਰ੍ਹਾਂ ਵੇਖ ਲਿਓ ਜੀ। ਇਹਦਾ ਬਾਈ ਜੀ ਮੁੱਲ ਕਿੰਨਾ ਕਰਨਾ ਜੀ?
ਮੁੱਲ ਸ਼ਾਹੀ 80,000 ਕਰਦੇ ਆ।
ਦੇਣੀ ਕਿੰਨੇ ਦੀ ਹੈ?
75 ਦੀ ਦੇ ਦਿਆਂਗੇ।
75,000 ਦੀ?
ਹਾਂਜੀ।
ਇਹ ਚੋਂ ਹੈ ਗੁੰਜਾਇਸ਼ ਥੋੜੀ ਬੜੀ ਹੋਰ?
ਥੋੜੀ ਬਾਰੀ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਡਿਮਾਂਡ ਦੋਸਤੋ ਰੱਖੀ ਗਈ ਹੈ 80,000 ਰੁਪਈਆ। 75,000 ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਹੋਊਗਾ। ਇਹਦੋਂ ਅੱਗੇ ਭਾਈ ਉਹਨਾਂ ਦੇ ਕੋਲ ਇੱਕ ਗਾਂ, ਉਹਦੇ ਪੁੱਛ ਲੈਂਦੇ ਜੀ। ਹਾਂਜੀ, ਦੱਸੋ ਜੀ ਗਾਂ ਦੇ ਬਾਰੇ, ਸੂਆ ਕਿੰਨਵਾਂ ਸੂਈ ਹੈ ਜੀ?
ਇਹ ਤੀਜੇ ਸੂਈ ਸੂਈ।
ਤੀਜਾ ਸੂਆ?
ਤੀਜੇ ਸੂਈ।
ਕਿੰਨਾ ਕੁ ਟਾਈਮ ਹੋ ਗਿਆ ਭਾਈ ਸੂਈ ਨੂੰ?
ਇਹਨੂੰ ਤੁਸੀਂ ਗਿਣ ਲਓ ਤਾਂ 3 ਮਹੀਨੇ ਲਾਓ ਤੁਸੀਂ, ਵਾਧੀ ਲਾਓ ਤੁਸੀਂ।
ਅੱਛਾ ਜੀ।
ਹਾਂਜੀ।
ਤੇ ਝੁੰਗਾ ਸਿੰਗ ਹੈ ਨਾ?
ਝੁੰਗਾ ਜੀ।
ਸਿੰਗ ਮਤਲਬ ਮਾਰਦੀ ਮੂਰਦੀ ਤੇ ਨਹੀਂ?
ਨਾ ਨਾ ਨਾ, ਠੰਡੀ।
ਠੀਕ ਹੈ, ਠੰਡੀ ਸੀਲ ਹੈ ਨਾ ਜੀ।
ਠੰਡੀ।
ਲਓ ਜੀ, ਸੀਲ ਸਲਾਗ ਐਨ ਪੂਰੀ ਰੱਜ ਕੇ ਚੈੱਕ ਕਰ ਲਿਓ। ਤੇ ਦੁੱਧ ਕਿੰਨਾ ਚਵਾਉਣ ਡਈ ਹੈ ਜੀ?
7 ਲੀਟਰ ਹੋਊਗਾ।
7 ਲੀਟਰ ਜੀ?
ਹਾਂਜੀ, ਹਾਂਜੀ।
ਦੋਵੇਂ ਟਾਈਮ ਮਿਲਦੀ ਹੈ?
ਦੋਵੇਂ ਟਾਈਮ, ਦੋਵੇਂ ਟਾਈਮ।
ਲਿਆਓ ਜੀ, ਤੋਰ ਕੇ ਦਿਖਾ ਦਈਏ ਇਹਨੂੰ ਮਾੜੀ। ਆ ਲਓ ਜੀ, ਕਰਿਓ ਚੈੱਕ ਦੋਸਤੋ, ਝੁੰਗਾ ਸਿੰਗ, ਸੂਆ ਤੀਜਾ ਸੂਈ ਹੈ ਤੇ 3 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, ਦੁੱਧ 7 ਕਿਲੋ ਜਿਹੜਾ ਮੌਕੇ ਦਾ ਚਵਾਉਣ ਡਈ ਹੈ। ਤਸੱਲੀ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਕਰਨੀ ਹੈ, ਚੋ ਕੇ ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚਲੋ ਜਾਂ ਆਪਣੀ ਵਿਜ਼ਿਟ ਕਰਕੇ ਚਲੋ। ਲੈ ਆ ਵੀਰ ਮੋੜ ਲਾ। ਰਾਜੀ ਹੈ ਦੋਸਤੋ ਜਿੰਨੀ ਵੀ ਹੈਗੀ ਹੈ। ਧਾਰਾਂ ਧੂਰਾਂ ਭਾਜੀ ਚਾਰੇ ਥਣਾਂ ਚ ਬਰਾਬਰ?
ਬਰਾਬਰ ਆ, ਬਰਾਬਰ।
ਠੀਕ ਹੈ ਜੀ।
ਹਾਂ, ਤਸੱਲੀ ਕਰਦੇ ਕੋਈ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਿਓ। ਤੇ ਇਹਦਾ ਬਾਈ ਜੀ ਮੁੱਲ ਕਿੰਨਾ ਹੋਊਗਾ?
ਮੁੱਲ ਜੀ 25,000 ਕਰਦੇ ਆ।
ਅੱਛਾ ਜੀ, ਕਿੰਨਾ ਕੁ ਮਾਨਤਾਨ ਚ?
22,000 ਦੇ ਦਾਂਗੇ।
22,000 ਦੀ?
22,000 ਦੇ ਦਾਂਗੇ।
ਹੈਗੀ ਜੀ ਗੁੰਜਾਇਸ਼ ਕੋਈ ਹੋਰ?
21,000 ਦੀ, ਹਾਂ।
21,000 ਦੀ?
ਚੱਲ 21,000 ਦੀ।
ਪੂਰੇ 20 ਦੀ ਕਰ ਦਈਏ?
ਕਰ ਦਿਓ, ਚਲੋ ਕਰ ਦਿਓ।
ਕੋਈ ਲੇਸ ਨਹੀਂ ਲੱਗਦੀ?
ਚੱਲ ਕੋਈ ਗੱਲ ਨਹੀਂ, ਕਰ ਦਿਓ ਤੁਸੀਂ।
ਲਓ ਜੀ, ਡਿਮਾਂਡ ਰੱਖੀ ਗਈ ਹੈ 25,000 ਰੁਪਈਆ ਤੇ 20,000 ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋੜ ਛੱਪਾ ਮੌਕੇ ਤੇ ਹੋਊਗਾ ਜੀ। ਲਓ ਦੋਸਤੋ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ, ਵੇਖ ਲਿਓ, ਚੈੱਕ ਕਰ ਲਿਓ। ਆ ਲਓ ਜੀ, ਮੂਹਰਲੇ ਥਣਾਂ ਦੀ ਧਾਰਾਂ ਜੀ। ਠੀਕ ਹੈ ਜੀ, ਮੱਝ ਦੀ ਫੁੱਲ ਚਵਾਈ ਆਪਾਂ ਕਰ ਦਾਂਗੇ ਜੀ। ਲਓ ਜੀ ਭਾਜੀ, ਬੱਚੇ ਤੇ ਮਿਲਦੀ ਦੋਵੇਂ ਟਾਈਮ ਜੀ?
ਹਾਂਜੀ, ਹਾਂਜੀ, ਬੱਚੇ ਤੇ।
ਬੱਚੇ ਤੇ ਮਿਲਦੀ ਹੈ ਦੋਸਤੋ ਦੋਵੇਂ ਟਾਈਮ, ਕੱਟਾ ਜੇ ਮਗਰ ਤੇ, ਚੈੱਕ ਕਰ ਲਿਓ। 2.5 ਕੁ ਮਹੀਨੇ ਦਾ ਟਾਈਮ ਹੋ ਗਿਆ ਹੋਊਗਾ ਸੂਈ ਨੂੰ, ਪਿਓਰ ਨੀਲੀ ਰਾਵੀ ਬਰੀਡ ਦੇ ਵਿੱਚ। ਆ ਲਓ ਦੋਸਤੋ, ਮੱਝ ਪਸਮਾਈ ਜੇ, ਡਰਦੀ ਹੈ ਮੇਰੇ ਤੋਂ ਥੋੜਾ ਜਿਹਾ, ਇਸ ਕਰਕੇ ਮੈਂ ਲਾਗੇ ਨਹੀਂ ਕਿ ਜਾਂਦਾ ਜ਼ਿਆਦਾ। ਆ ਲਓ ਜੀ, ਵੇਖ ਲਓ ਥਣਾਂ ਦੀ ਕੁਆਲਿਟੀ ਵੀ, ਬਹੁਤ ਸੋਹਣਾ ਥਣ ਨਿਖੜਵਾ ਕੱਢਿਆ ਜੀ। ਤੇ ਚਵਾਈ ਤੁਹਾਨੂੰ ਕਰਾ ਦਿੰਦੇ ਆ ਜੀ ਵੀਡੀਓ ਦੇ ਵਿੱਚ ਜੀ। ਜੀ ਭਾਜੀ, ਬਾਲਟੀ ਮਾੜੀ ਜਿਹੀ ਵਿਖਾ ਦਿਓ ਜੀ ਇਹਨੂੰ।
ਲਓ ਜੀ।
ਆ ਲਓ ਜੀ, ਕਰ ਲਓ ਚੈੱਕ, ਬਾਲਟੀ ਖਾਲੀ। ਚਲੋ ਕਰੋ ਸ਼ੁਰੂ ਜੀ।
ਵਾਹ ਸੱਚਾ ਪਾਤਸ਼ਾਹ, ਧੰਨ ਬਾਬਾ ਸ਼ੇਖ ਗੁਰੂ।
ਲਓ ਜੀ, ਆਹ ਮੂਹਰਲੇ ਥਣਾਂ ਦੇ ਧਾਰਾਂ ਕਰ ਲਿਓ ਚੈੱਕ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੁਆਈ ਕਰਨ ਦਿਓ ਜੀ। ਸਾਰਾ ਕੁਝ ਵਿੱਚ ਹੀ ਆ ਜਾਣਾ ਬਾਲਟੀ ਦੇ।
ਦੋਸਤੋ, ਇਹਦੀ ਨਾ AI ਹੋਈ ਆ 2 ਤਰੀਕ ਦੀ, ਮਤਲਬ ਆਹ ਜਿਹੜੀ 2 ਫਰਵਰੀ ਇਹਨੂੰ ਟੀਕਾ ਭਰਾਇਆ ਵਾ।
ਹਰ ਵੇਲੇ ਜੀ।
ਜਿਹੜਾ ਕੋਈ ਵੀਰ ਖੜੂਗਾ, ਕਿਸਮਤ ਹੈ ਉਹਦੀ, ਇਹ ਗਰਭ ਠਹਿਰ ਵੀ ਸਕਦਾ ਵਾ ਤੇ ਖਾਲੀ ਵੀ ਹੋ ਸਕਦੀ ਹੈ ਜੀ, ਮੌਕੇ ਦੀ ਗੱਲ ਹੈ ਜੀ। ਚਵਾਈ ਵੇਖ ਲਓ, ਮੱਝ ਐ ਮਸਤ ਖਲੋਤੀ ਹੈ ਤੇ ਬਰੀਡ ਦੋਸਤੋ ਪੂਰੀ ਨੀਲੀ ਰਾਵੀ।
ਗਾੜ ਬੜੀ ਆ।
ਆ ਗਾੜ ਹੋਊਗੀ 1.5-2 ਕਿਲੋ ਜੀ।
2 ਕਿਲੋ ਵੱਧ ਹੋਊ, ਬਹੁਤ ਗਾੜ।
ਮਿਲਦੀ ਦੋਵੇਂ ਟਾਈਮ ਬੱਚੇ ਤੇ ਹੀ ਹੈ ਜੀ।
ਬੱਚੇ ਤੇ, ਬੱਚੇ ਤੇ। ਆਹ ਵੇਖੋ ਗਾੜ।
ਲਓ ਜੀ, ਆਹ ਗਾੜ ਚੈੱਕ ਕਰ ਲਓ ਜੀ। ਠੀਕ ਹੈ ਜੀ, 2 ਕਿਲੋ ਤੋਂ ਲਾਗੇ ਬੰਨੇ ਦੋਸਤੋ ਗਾੜ ਹੀ ਹੈ ਇਹਦੀ ਕਰਮਾਂ ਵਾਲੀ ਦੀ। ਚਵਾਈ ਦੋਸਤੋ ਮਸਤ ਆ, ਜਿਹੜੇ ਵੀਰ ਨੇ ਖੜਨੀ ਆ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲੇ। ਚਵਾਈ ਇੱਕ ਟਾਈਮ ਦੀ ਤੁਹਾਡੇ ਸਾਹਮਣੇ ਹੋ ਗਈ ਹੈ ਤੇ ਜਿਹੜੀ ਵੀਡੀਓ ਆਪਾਂ 7 ਫਰਵਰੀ ਨੂੰ ਸਵੇਰ ਮਾਰਨਿੰਗ ਟਾਈਮ ਕੋਈ 11 ਕੁ ਵਜੇ ਦੇ ਲਾਗੇ ਬੰਨੇ ਜਿਹੜੀ ਆ ਚਲਾ ਦਾਂਗੇ ਜੀ। ਦੋ ਟਾਈਮ ਦਾ ਦੁੱਧ 7 ਕਿਲੋ ਦੱਸਿਆ ਜੀ ਭਾਜੀ ਉਹਨਾਂ ਨੇ। ਚਵਾਈ ਦੋਸਤੋ ਤੁਹਾਡੇ ਸਾਹਮਣੇ ਇੱਕ ਨੰਬਰ ਦੀ ਚਵਾਈ ਜੇ, ਵੇਖ ਲਓ। ਪਸ਼ੂ ਵੈਸੇ ਨਾ ਕਈ ਰਾਂ ਓਪਰੇ ਬੰਦੇ ਤੋਂ ਥੋੜਾ ਜਿਹਾ ਡਰ ਜਾਂਦਾ, ਪਰ ਚਲੋ ਕਰਮਾਂ ਵਾਲੀ ਖਲੋਤੀ ਐ ਮਸਤ। ਬਰਾਬਰ ਧਾਣਾ, ਅਗਲੇ ਥਣਾਂ ਨਾਲ ਬਰਾਬਰ, ਮਗਰਲੇ ਥਣਾਂ ਨਾਲ ਮਗਰਲੇ ਦੇ ਬਰਾਬਰ। ਗਾਂ ਦੀਆਂ ਧਾਰਾਂ ਤੁਹਾਨੂੰ ਮਰਵਾ ਕੇ ਵਿਖਾਤੀਆਂ। ਗਾਂ ਦੀ ਤਸੱਲੀ ਕਿਸੇ ਨੇ ਵੀਰ ਨੇ ਕਰਨੀ ਹੈ, ਬੇਸ਼ੱਕ ਆਪਣੀ ਇੱਥੇ ਆ ਕੇ ਕਰ ਲੇ। 75,000 ਚ ਤੁਹਾਡਾ ਮਾਣ ਤਾਣ ਹੋਊਗਾ ਜੀ ਇਹਦਾ ਮੌਕੇ ਤੇ। 75,000 ਦੱਸਿਆ ਨਾ ਮੁੱਲ ਜੀ, ਲੈਣ ਦੇਣ ਜਿਹੜਾ ਹੈ ਨਾ ਜੀ?
ਹਾਂਜੀ, ਹਾਂਜੀ।
ਹਾਂ, ਠੀਕ ਹੈ ਜੀ। ਮੱਝ ਹਰ ਵਾਰੀ ਆਈ ਜਾਂਦੀ ਹੈ ਨਾ ਜੀ?
ਹਰ ਵਾਰ ਜੀ।
ਹਾਂ, ਮਤਲਬ ਇੰਨੀ ਕੁ ਉਮਰ ਦੇ ਵਿੱਚ ਤੇ ਗਾਂ ਗੱਭਣ ਹੋ ਗਈ ਹੈ ਨਾ।
ਹਰ ਵਾਰ ਆਈ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਚਵਾਈ ਕਰਕੇ ਦੋਸਤੋ ਥਣ ਐ ਬਿਲਕੁਲ ਨਿਚੋੜ ਗਈ ਜੀ।
ਨਹੀਂ, ਨਹੀਂ, ਆ ਜਾ, ਆ ਜਾ ਮੇਰੇ ਤਿਆਰ। ਓਏ ਆ ਜਾ ਚਾਚਾ, ਮੇਰੇ ਤਿਆਰ ਬੈਠਾ ਹੈ।
ਤੇ ਮੈਂ ਤਾਂ ਹਮੇ ਆਈ ਜਾਣਾ।
ਅੱਛਾ ਜੀ, ਵੱਧ ਹੀ ਹੋਊਗਾ, ਚਲੋ ਆਪਾਂ ਓਨਾ ਹੀ ਦੱਸਿਆ।
ਠੀਕ ਹੈ ਜੀ।
ਘੱਟ ਦੱਸਿਆ ਮੈਂ ਕਿਹਾ।
ਬਾਲਟੀ ਕਿੰਨੇ ਕੁ ਲੀਟਰ ਦੀ ਹੈ ਜੀ?
ਇਹ ਬਾਲਟੀ ਤੇ ਉਤਰਾ ਜੇ ਪਾਣੀ ਦੀ ਤੇ 5 ਕਿਲੋ ਦੀ ਉਤਰਾ।
ਅੱਛਾ ਜੀ।
ਚੱਲ ਦੁੱਧ ਦਾ ਤੁਸੀਂ ਘੱਟ ਕੇ ਲਓ ਜੇ ਤੇ।
ਆਹ ਦੁੱਧ ਝੱਗ ਝੁੱਗ ਪਾ ਕੇ ਹੋ ਜਾਂਦਾ ਨੇ। ਰਹਿਣ ਦਿਓ ਜੀ, ਮਾੜਾ ਮੋਟਾ ਛੱਡ ਦਿਓ ਬੱਚੇ ਨੂੰ। ਆ ਲਓ ਜੀ, ਕਰ ਲਿਓ ਚੈੱਕ। 5 ਕਿਲੋ ਦੁੱਧ ਭਾਜੀ ਨੇ ਕਹਿੰਦੇ ਵੀ ਇਹ ਚ ਪੈਂਦਾ ਵਾ ਬਾਲਟੀ ਦੇ ਵਿੱਚ, ਜੇ ਪਾਣੀ ਦੀ ਮਿਣਤੀ ਕਰ ਲਈਏ ਜਾਂ ਦੁੱਧ ਦੀ ਮਿਣਤੀ ਕਰ ਲਓ, ਤੁਹਾਡੇ ਸਾਹਮਣੇ ਪੂਰੀ ਬਰਾਬਰ ਹੋ ਗਈ ਆ। ਕੋਈ 4 ਕਿਲੋ ਦੇ ਲਾਗੇ ਬੰਨੇ ਬੜੇ ਝੱਗ ਝੁੱਗ ਮਾਰ ਕੇ 4 ਕਿਲੋ ਹੋਊਗਾ ਜੀ।
ਹਾਂ, ਜਿੰਨਾ ਮਰਜ਼ੀ ਕਿਲੋ ਤੁਹਾਡੇ ਕੋਲ ਹੈ, ਜਿੰਨਾ ਮਰਜ਼ੀ।
ਖੁੱਲਾ ਡੁੱਲਾ ਦੋਸਤੋ ਦੁੱਧ ਦੇ ਥੱਲੇ 7 ਕਿਲੋ ਕਿਹਾ ਵਾ, 7 ਤੋਂ ਵੱਧ ਹੀ ਹੋਊਗਾ ਜੀ। ਬੱਚਾ ਮਗਰੋਂ ਛੱਡਿਆ ਤੇ ਕੱਟਾ। ਡਿਟੇਲ ਪ੍ਰੋਪਰ ਸਾਰੀ ਦੱਸਤੀ ਹੈ। ਪਿੰਡ ਘੁਰਕਵਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭਾਜੀ ਕੁਲਵੰਤ ਸਿੰਘ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ।
9646433020।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।